ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਟਾਲਾ ਦੇ ਹਾਥੀ ਗੇਟ ਦੇ ਕੁਝ ਇਲਾਕਿਆਂ ਦੇ ਵਿੱਚ ਪਿਛਲੇ ਕਰੀਬ 1.5 ਤੋਂ 2 ਮਹੀਨੇ ਹੋ ਗਏ ਹਨ ਨੇ ਸਿੰਗਲ ਫੇਸ ਲਾਈਟ ਆ ਰਹੀ ਹੈ, ਜਿਸ ਕਰਕੇ ਆਮ ਲੋਕਾਂ ਦਾ ਜਨਜੀਵਨ ਅਸਤ ਵਿਅਸਤ ਹੋਇਆ ਪਿਆ ਹੈ। ਬਿਨਾਂ ਬੱਤੀ ਤੋਂ ਰਹਿਣਾ ਇਦਾਂ ਹੈ ਜਿੱਦਾਂ ਕਿ ਬਿਨ ਪਾਣੀ ਤੋਂ ਮਛਲੀ। ਇਹਨਾਂ ਲੋਕਾਂ ਦੇ ਘਰ ਸਿੰਗਲ ਫੇਸ ਲਾਈਟ ਆ ਰਹੀ ਹੈ ਤੇ ਇਹ ਸਿੰਗਲ ਫੇਸ ਲਾਈਟ ਦੇ ਨਾਲ ਪੱਖਾ ਵੀ ਨਹੀਂ ਚੱਲਦਾ, ਏਸੀ ਕੂਲਰ ਦੀ ਗੱਲ ਤਾਂ ਬਹੁਤ ਹੀ ਦੂਰ ਹੈ। ਕਈ ਘਰਾਂ ਦੇ ਵਿੱਚ ਤਾਂ ਅਜਿਹਾ ਹੋਇਆ ਕਿ ਲਾਈਟ ਵਧਣ ਘਟਣ ਦੇ ਨਾਲ ਕਈ ਲੋਕਾਂ ਦਾ ਕੀਮਤੀ ਸਮਾਨ ਵੀ ਸੜ ਗਿਆ। ਪਿਛਲੇ ਕਈ ਦਿਨਾਂ ਤੋਂ ਇਹ ਲੋਕ ਬਿਜਲੀ ਵਿਭਾਗ ਦੇ ਦਫ਼ਤਰ ਦੇ ਵਿੱਚ ਫੇਰੇ ਵੀ ਮਾਰ ਰਹੇ ਹਨ, ਪਰ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਕੰਨ ਤੇ ਜੂੰ ਵੀ ਨਹੀਂ ਸਰਕ ਰਹੀ।
ਕੀ ਹੋਇਆ ਜੀ?
ਸਰ, ਬੱਤੀ ਨਹੀਂ ਸਾਡੇ ਆ ਰਹੀ, ਕਿੰਨੇ ਚਿਰ ਦੀ ਪ੍ਰੋਬਲਮ ਚੱਲ ਰਹੀ ਹੈ। ਹੁਣ ਗਰਮੀਆਂ ਜਿਵੇਂ ਚੱਲ ਸ਼ੁਰੂ ਹੋਈਆਂ ਹੈਗੀਆਂ। ਹਾਂਜੀ, ਸਾਡੀ ਚੀਜ਼ਾਂ ਖਰਾਬ ਹੋ ਰਹੀਆਂ, ਪਾਣੀ ਨਹੀਂ ਸਾਨੂੰ ਪੀਣ ਨੂੰ ਮਿਲਦਾ, ਕੱਪੜੇ ਧੋਣ ਨੂੰ ਵੀ ਹੈ ਨਹੀਂ ਪਾਣੀ। ਹਾਂਜੀ, ਮਸ਼ੀਨਾਂ ਸਾਡੀਆਂ ਨਹੀਂ ਚੱਲਦੀ, ਕੱਪੜੇ ਧੋਣ ਵਾਲੀਆਂ ਵੀ ਹੱਥ ਨਾਲ ਧੋਂਦੇ ਹਾਂ। ਹਾਂਜੀ, ਨਾ ਪੱਖੇ ਆ ਦੇਖੋ ਚੱਲਦੇ ਰਹੇ ਸਾਹਮਣੇ, ਇੰਨੀ ਗਰਮੀ ਆ। ਅਤੇ ਗਏ ਆ SDO ਸਾਹਿਬ ਕੋਲੋਂ, ਸੁਣਦੇ ਨਹੀਂ, ਸਾਡੀ ਸੁਣਵਾਈ ਨਹੀਂ ਕਰ ਰਹੇ। ਕਦੀ ਕਹਿੰਦੇ ਤੁਸੀਂ ਚੀਜ਼ਾਂ ਬੰਦ ਕਰ ਦਿਓ ਸਾਨੂੰ, ਕਦੀ ਕੁਛ ਕਹਿੰਦੇ ਆ। ਦੱਸੋ, ਇੰਨੀ ਬੰਦ ਚੀਜ਼ਾਂ ਕਰਕੇ ਕਿੱਧਰ ਜਾਵਾਂਗੇ? ਇੰਨੀ ਬੱਤੀ ਬਿਲਕੁਲ ਆਹ ਦੇਖੋ ਹੁਣ ਦੇਖ ਲਓ ਕਿੱਦਾਂ ਹੋ ਗਈ ਜ਼ੀਰੋ ਬਿਲਕੁਲ, ਯਾਨੀ ਕਿ ਸੁੱਚ ਚੱਲ ਜਾਣਾ ਥੱਲੇ ਚੱਲ ਜਾਣਾ, ਮਤਲਬ ਅਪ ਡਾਊਨ ਹੁੰਦੀ, ਅਪ ਡਾਊਨ।
ਬੱਤੀ ਬਿਲਕੁਲ ਨਹੀਂ ਆਉਂਦੀ ਕਿ ਥੋੜ੍ਹੀ?
ਹਾਂਜੀ, ਘੱਟ ਵੱਧ ਬਹੁਤ ਚੀਜ਼ਾਂ ਹੁੰਦੀਆਂ।
ਕੋਈ ਚੀਜ਼ਾਂ ਦਾ ਨੁਕਸਾਨ ਵੀ ਹੋਇਆ?
ਸਾਡਾ TV ਸੜ ਗਿਆ, ਚੀਜ਼ਾਂ ਸਾਡੀ ਖਰਾਬ ਹੋਣ ਡੀਆਂ ਕਾਫੀ।
ਪਾਣੀ ਕਿੱਥੋਂ ਭਰਨ ਜਾਂਦੇ?
ਪਾਣੀ ਉਹ ਜਾਂਦੇ ਪੰਜਾਬ ਬਣੇ, ਪੰਜਾਬ ਵਾਲਾ ਇੱਧਰ ਹੈਗਾ, ਹਾਂਜੀ, ਉੱਥੋਂ ਲਿਆਉਂਦੇ ਪਾਣੀ।
ਸੱਤਿਆ ਦੇਵੀ।
ਕੀ ਹੋਇਆ?
ਬੱਤੀ ਦਾ ਹੀ ਹਮਲਾ ਇਹਨਾਂ ਦਾ ਮਤਲਬ ਆ ਬੱਤੀ ਦਾ। ਦੀਦੀ ਸਾਡੀ ਰੋਜ਼ ਜਾਂਦੇ ਆ, ਇਹ ਨਾਲ ਸਾਰੇ ਜਾਂਦਾ ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਹੀ। ਦਿਹਾੜੀ 15 ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ, ਇਹਨਾਂ ਦੀ ਸੁਣਾਈ ਨਹੀਂ ਹੋਣ ਡਈ ਇਹਨਾਂ ਦੀ। ਸਾਡੀ ਕੋਈ ਨਹੀਂ ਸੁਣਦਾ ਹੈਗਾ। ਚੀਜ਼ਾਂ ਸਾਡੇ ਸੜੇ, ਸਾਡੇ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ ਹੈਗਾ।
ਕਿਉਂ?
ਗਰਮੀ ਆ, ਪੱਖੇ ਨਹੀਂ ਚੱਲਦੇ। ਉਹਨਾਂ ਕਹਿੰਦਾ ਇੱਥੇ ਕਿਸੇ ਨਹੀਂ ਆਉਣਾ ਹੈਗਾ। ਤੇ ਸਾਡੀ ਕਿਤੇ ਨਾ ਬੱਤੀ ਵਾਲੇ ਸੁਣਦੇ ਆ, ਕਦੀ ਕਹਿੰਦੇ ਤਾਰ ਹੈ ਨਹੀਂ, ਕਦੀ ਕੁਛ ਕਰਦੇ। ਇਸ ਦੁਪਹਿਰ ਨੂੰ ਸਿਖਰ ਦੁਪਹਿਰੇ ਜਾਂਦੀਆਂ ਇਹ। ਪਾਣੀ ਕੋਈ ਨਹੀਂ ਸੁਣਦਾ ਹੈਗਾ।
ਫਿਰ ਘਰ ਦਾ ਪਾਣੀ ਪੂਣੀ ਕਿੱਥੋਂ ਲਿਆਉਂਦੇ?
ਪਾਣੀ ਉੱਥੋਂ ਲਿਆਉਂਦੇ ਆ, ਮੋਟਰ ਲੱਗੀ ਆ ਉੱਥੇ ਪਰੇ, ਉੱਥੋਂ ਨਿਆਣੇ ਵਾਟਰ ਕੂਲਰ ਭਰ ਲਿਆਉਂਦੇ ਆ, ਉੱਥੋਂ ਲਿਆਈਦਾ ਪਾਣੀ ਅਸੀਂ। ਕੋਈ ਨਹੀਂ ਸੁਣਦਾ ਸਾਡੀ ਹੈਗਾ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਸਾਨੂੰ ਬੱਤੀ ਸਾਡੀ ਫੁੱਲ ਕਰ ਦੇਣ ਬਸ। ਸੱਤਿਆ ਦੇਵੀ।
ਕੀ ਹੋਇਆ?
ਬੱਤੀ ਦਾ ਹੀ ਹਮਲਾ ਇਹਨਾਂ ਦਾ ਮਤਲਬ ਆ ਬੱਤੀ ਦਾ। ਦੀਦੀ ਸਾਡੀ ਰੋਜ਼ ਜਾਂਦੇ ਆ, ਇਹ ਨਾਲ ਸਾਰੇ ਜਾਂਦਾ ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਹੀ। ਦਿਹਾੜੀ 15 ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ, ਇਹਨਾਂ ਦੀ ਸੁਣਾਈ ਨਹੀਂ ਹੋਣ ਡਈ ਇਹਨਾਂ ਦੀ। ਸਾਡੀ ਕੋਈ ਨਹੀਂ ਸੁਣਦਾ ਹੈਗਾ। ਚੀਜ਼ਾਂ ਸਾਡੇ ਸੜੇ, ਸਾਡੇ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ ਹੈਗਾ।
ਕਿਉਂ?
ਗਰਮੀ ਆ, ਪੱਖੇ ਨਹੀਂ ਚੱਲਦੇ। ਉਹਨਾਂ ਕਹਿੰਦਾ ਇੱਥੇ ਕਿਸੇ ਨਹੀਂ ਆਉਣਾ ਹੈਗਾ। ਤੇ ਸਾਡੀ ਕਿਤੇ ਨਾ ਬੱਤੀ ਵਾਲੇ ਸੁਣਦੇ ਆ, ਕਦੀ ਕਹਿੰਦੇ ਤਾਰ ਹੈ ਨਹੀਂ, ਕਦੀ ਕੁਛ ਕਰਦੇ। ਇਸ ਦੁਪਹਿਰ ਨੂੰ ਸਿਖਰ ਦੁਪਹਿਰੇ ਜਾਂਦੀਆਂ ਇਹ।
ਪਾਣੀ ਕੋਈ ਨਹੀਂ ਸੁਣਦਾ ਹੈਗਾ।
ਫਿਰ ਘਰ ਦਾ ਪਾਣੀ ਪੂਣੀ ਕਿੱਥੋਂ ਲਿਆਉਂਦੇ?
ਪਾਣੀ ਉੱਥੋਂ ਲਿਆਉਂਦੇ ਆ, ਮੋਟਰ ਲੱਗੀ ਆ ਉੱਥੇ ਪਰੇ, ਉੱਥੋਂ ਨਿਆਣੇ ਵਾਟਰ ਕੂਲਰ।
ਮੇਰਾ ਨਾਮ ਐਡੀਸ਼ਨਲ ਐਸਡੀਓ ਦਵਿੰਦਰ ਸਿੰਘ।
ਦਵਿੰਦਰ ਜੀ, ਹਾਥੀ ਗੇਟ ਦੇ ਲਾਗੇ ਇੱਕ ਚਮਰੰਗ ਮੰਡੀ ਹੈ, ਜਿੱਥੇ ਪਿਛਲੇ 1.5 ਤੋਂ 2 ਮਹੀਨੇ ਤੋਂ ਲੋਕ ਤੁਹਾਡੇ ਦਫ਼ਤਰਾਂ 'ਚ ਫੇਰੇ ਮਾਰਦੇ ਪਏ ਵੀ ਸਿੰਗਲ ਫੇਸ ਆ ਰਿਹਾ। ਕੀ ਕਾਰਨ?
ਅੱਛਾ, ਕੋਈ ਨਹੀਂ, ਚੈੱਕ ਕਰਾ ਦਿੰਦੇ ਆ ਜੀ। ਮੈਂ ਤੇ ਇੱਧਰ 2-4 ਦਿਨ ਹੀ ਹੋਏ ਜੇ ਆਏ ਨੂੰ। ਮੈਂ ਪਹਿਲਾਂ ਸ਼ਹਿਰ 'ਚ ਹਾਂ ਐਸਡੀਓ, ਤੇ ਹੁਣ ਇੱਧਰ ਮੈਨੂੰ ਲਾਇਆ, 2-4 ਦਿਨ ਹੋਏ ਆ। ਮੈਂ ਉਹ ਚੈੱਕ ਕਰਾ ਦੇਣਾ ਵਾ, ਜੇ ਕੋਈ ਬਿਜਲੀ ਦੀ ਪ੍ਰੋਬਲਮ ਆ ਤੇ ਬਿਜਲੀ ਦੀ ਮਸਲਾ ਹੱਲ ਕਰ ਦਿੰਦੇ ਹਾਂ।
ਉਹਨਾਂ ਲੋਕਾਂ ਦੇ ਨਾਂ ਤੇ ਪੱਖੇ ਚੱਲਦੇ, ਏਸੀ ਤੇ ਗੱਲ ਹੀ ਬੜੀ ਦੂਰ ਦੀ ਹੈ।
ਕੋਈ ਨਹੀਂ, ਕੋਈ ਨਹੀਂ, ਜੇ ਕੋਈ ਵੀ ਪ੍ਰੋਬਲਮ ਆ ਨਾ, ਆਪਾਂ ਚੈੱਕ ਕਰਾ ਦਿੰਦੇ। ਜੇਈ ਨੂੰ ਨਾਲ ਲੈ ਕੇ, ਜੇਈ ਨੂੰ ਨਾਲ ਲੈ ਕੇ ਚੈੱਕ ਕਰਾ ਦੇਣਾ, ਚੈੱਕ ਕਰਾ ਦੇਣਾ।
ਉਹ ਲੋਕ ਤੁਹਾਡੇ ਦਫ਼ਤਰਾਂ ਦਫ਼ਤਰਾਂ 'ਚ ਫੇਰੇ ਮਾਰਦੇ ਆ ਉਹ,
ਨਹੀਂ, ਕੋਈ ਨਹੀਂ, ਮੈਂ ਤੇ 2-3 ਦਿਨ ਹੀ ਹੋਏ ਇੱਧਰ ਆਏ ਨੂੰ, ਮੈਂ ਕੋਈ ਚੈੱਕ ਕਰਾ ਦੇਣਾ ਜੋ ਕੋਈ ਮੁਸ਼ਕਿਲ।
ਔਰ ਤੁਹਾਡੇ ਜੇਈ ਜਾਂ ਹੋਰ ਅਧਿਕਾਰੀ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਸਮਾਨ ਬੰਦ ਕਰ ਦਿਓ।
ਜੇਈ ਨਹੀਂ, ਕੋਈ ਨਹੀਂ, ਚੈੱਕ ਕਰਾਉਣੇ ਆ ਜੀ, ਚੈੱਕ ਕਰਾ ਕੇ ਵੇਖਦੇ ਹਾਂ, ਜੇ ਘੱਟ ਵੋਲਟੇਜ ਆਉਂਦੀ, ਚੈੱਕ ਕਰਾ ਕੇ ਠੀਕ।
ਬਟਾਲਾ ਪੁਲਿਸ ਅਧੀਨ ਪੈਂਦੇ ਥਾਣਾ ਘੁਮਾਣ ਦੀ ਪੁਲਿਸ ਟੀਮ ਵੱਲੋਂ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਮੁਖਬੀਰ ਖਾਸ ਦੀ ਇਤਲਾਹ ਤੇ ਨਾਕੇਬੰਦੀ ਦੌਰਾਨ ਇੱਕ i20 ਗੱਡੀ ਵਿੱਚ ਸਵਾਰ ਅਨਮੋਲ ਸਿੰਘ ਵਾਸੀ ਚੀਮਾ ਖੁੱਡੀ ਨੂੰ 255 ਗ੍ਰਾਮ ਹੈਰੋਇਨ ਅਤੇ 3190 ਡਰੱਗ ਮਨੀ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕਰਦੇ ਹੋਏ ਕੇਸ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਦੇਖੋ ਜੀ, ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਤੇ ਡਰੱਗ ਅਗੇਂਸਟ ਬਿਲਕੁਲ ਨੋਨ ਟੋਲਰੈਂਸ ਪਾਲਿਸੀ ਨੂੰ ਉਸ ਵੇਲੇ ਬਲ ਮਿਲਿਆ ਜਦੋਂ ਮਾਨਯੋਗ SSP madam Ashwani Kotial, SP Sardar Raminder Singh, SP investigation ਦੀ ਦਿਸ਼ਾ ਨਿਰਦੇਸ਼ ਤੇ ਥਾਣਾ ਘੁਮਾਣ ਦੀ ਪੁਲਿਸ ਥਾਣਾ ਦੇ ਐਸਐਚਓ ਨਵ ਨਿਯੁਕਤ ਸੁਖਰਾਜ ਸਿੰਘ ਨੇ ਇੱਕ ਵਿਅਕਤੀ ਨੂੰ i20 ਕਾਰ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ 255 ਗ੍ਰਾਮ ਹੈਰੋਇਨ ਸਮੇਤ ਕਾਬੂ ਕਰਕੇ ਪਰਚਾ ਰਜਿਸਟਰ ਕੀਤਾ। ਇੱਕ ਵਧੀਆ ਇਹਨਾਂ ਦੀ ਇੱਕ ਬਰਾਮਦਗੀ ਹੈ, ਕਮਰਸ਼ੀਅਲ ਬਰਾਮਦਗੀ ਹੈ ਤੇ ਇਸ ਨਾਲ ਨਸ਼ੇ ਨੂੰ ਠੱਲ ਪਏਗੀ। ਇਹ ਜਿਹੜੀ ਸਾਡੀ ਮੁਹਿੰਮ ਹੈ ਨਸ਼ੇ ਦੇ ਖਿਲਾਫ, ਇਹ ਲਗਾਤਾਰ ਚੱਲਦੀ ਰਹੇਗੀ, ਇਸੇ ਚੱਲਦੀ ਰਹੇਗੀ। ਤੇ ਸਭ ਨੂੰ ਇਹੀ ਮੇਰੀ ਅਪੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਵਾ, ਉਹਨੂੰ ਬਿਲਕੁਲ ਸਾਡੇ ਵੱਲੋਂ ਵਾਰਨਿੰਗ ਆ, ਉਹ ਨਸ਼ਾ ਦੇ ਕਾਰੋਬਾਰ ਨੂੰ ਬੰਦ ਕਰ ਦੇਵੇ। ਜਿਸ ਤਰ੍ਹਾਂ ਅਸੀਂ ਇਸ ਨੂੰ ਹੁਣ ਜਿਹੜਾ ਇਹ ਸਾਡੇ ਕਾਬੂ ਆਇਆ, ਅਸੀਂ ਇਹਦੇ ਅਗੇਂਸਟ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਾਂਗੇ, ਜਿਹੜੀ ਇਹਦੀ ਪੂਰੀ ਚੈੱਕ ਕਰਾਂਗੇ। ਜਿਹੜੀ ਇਹਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈ, ਅਸੀਂ ਉਹਦੀ ਫੋਰਫੀਚਰ ਵੀ ਕਰਾਵਾਂਗੇ।
ਸਰ, ਇਹ ਜਿਹੜੇ ਇਹਨੂੰ ਫੜਿਆ ਵਾ ਨਸ਼ਾ ਤਸਕਰ ਨੂੰ, ਇਹਨੂੰ ਕਿੱਥੋਂ ਫੜਿਆ ਜੀ?
ਜੀ, ਇਸ ਨੂੰ ਜਿਹੜਾ ਸਾਡੀ ਪੱਟੀਵਾਲ ਰੋਡ ਪੈਂਦੀ ਹੈ ਘੁਮਾਣਾ ਦੇ, ਉੱਥੋਂ ਇਹ ਗ੍ਰਿਫਤਾਰ ਹੋਇਆ।
ਸਰ, ਇਹਦਾ ਨਾਮ ਕੀ ਹੈ ਜੀ ਤੇ ਇਹਦਾ ਪਿੰਡ ਕਿਹੜਾ?
ਇਹ ਅਨਮੋਲ ਸਿੰਘ ਪੁੱਤਰ ਸੁਖਵਿੰਦਰ ਸਿੰਘ ਹੈ, ਪਿੰਡ ਚੀਮਾ ਖੁੱਡੀ ਦਾ। ਇਹਦੇ ਅੱਗੇ ਜਿਹੜਾ ਪਰਚਾ ਰਜਿਸਟਰ ਹੋਇਆ ਉਹ 82 ਨੰਬਰ ਹੈ, ਕੱਲ੍ਹ ਦਾ ਉਹ ਡੇਟਡ ਹੈ 23/6/24 ਤੇ ਅੰਡਰ ਸੈਕਸ਼ਨ ਐਮਸੈਕਟ।
ਇਹ ਸਰ ਕਰਦਾ ਕੀ ਜੀ ਕੰਮ?
ਅਨਫੋਰਚੂਨੇਟਲੀ ਇਹ ਇੰਡੀਅਨ ਆਰਮੀ ਦਾ ਮੌਜੂਦਾ ਜੀ ਜਵਾਨ ਹੈ, ਇਹ ਜੋ ਤਿੱਬੜ ਹੈ।
ਹਾਂਜੀ ਸਰ, ਇਹਦਾ ਕੋਈ ਪਿਛੋਕੜ ਕੋਈ ਕ੍ਰਿਮੀਨਲ ਰਿਹਾ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ?
As per police record ਇਹੋ ਜਿਹਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸੀ, ਨਜ਼ਰ ਨਹੀਂ ਆਇਆ, ਬਟ ਇਹ ਜਿਸ ਤਰ੍ਹਾਂ ਜਾਪਦਾ ਜਿਵੇਂ ਜਲਦੀ ਅਮੀਰ ਹੋਣ ਦੇ ਚੱਕਰ ਵਿੱਚ ਇਹ ਧੰਦੇ 'ਚ ਪੈ ਗਿਆ।
ਇਹਦੇ ਕੋਲ ਡਰੱਗ ਮਨੀ ਵੀ ਫੜੀ ਗਈ ਕੋਈ ਸਰ?
ਹਾਂ, ਥੋੜ੍ਹੀ 3100, 3190 ਰੁਪਏ ਦੀ ਡਰੱਗ ਮਨੀ ਨਾਲ ਸਾਹਮਣੇ।
ਇਸ ਵਾਰ ਪੰਜਾਬ ਵਿੱਚ ਝੋਨਾ ਲੇਟ ਹੋਵੇਗਾ, ਕਿਉਂਕਿ ਕਿਸਾਨ ਆਪਣੇ ਖੇਤਾਂ ਵਿੱਚ ਪੂਸਾ 44 ਦੀ ਬਜਾਏ PR 126, 27, 28, 31 ਅਤੇ ਬੰਸਮਤੀ 1509 ਕਿਸਮਾਂ ਬੀਜ ਰਹੇ ਹਨ। ਪੂਸਾ 44 ਕਿਸਮ ਸਰਕਾਰ ਵੱਲੋਂ ਸਿਫਾਰਿਸ਼ ਕੀਤੀ ਝੋਨੇ ਦੀ ਦੂਜੀ ਕਿਸਮ ਦੀ ਖਰੀਦ ਕੀਤੀ ਜਾਵੇਗੀ।
ਇਸ ਵਾਰ ਕਿਹੜੀ ਜਿਹੜਾ ਝੋਨਾ ਤੁਸੀਂ ਲਾ ਰਹੇ ਹੋ ਜਾਂ ਪਿਛਲੀ ਵਾਰ ਕਿੰਨਾ ਲਗਾਇਆ ਸੀ, ਕਿੰਨੀ ਖੇਤੀ ਕਰ ਰਹੇ
ਮੈਂ ਜੀ 40 ਕਿੱਲੇ ਦੀ ਖੇਤੀ ਕਰ ਰਿਹਾ ਤੇ ਪਿਛਲੀ ਵਾਰ ਤਾਂ ਪੂਸਾ 44 ਲਾਈ ਸੀ ਸਾਰੀ। ਇਸ ਵਾਰ ਪੂਸਾ 44 ਦੀ ਪਨੀਰੀ ਅਸੀਂ ਰੱਖੀ ਨਹੀਂ ਸੀ, ਕਿਉਂਕਿ ਪਹਿਲਾਂ ਸਰਕਾਰ ਵੱਲੋਂ ਆਇਆ ਸੀ ਵੀ ਤਰੀਕ ਲੇਟ ਕਰਾਂਗੇ ਸੀ, ਤੇ ਜਦੋਂ ਬਾਅਦ ਚ ਫਿਰ ਇਹਨਾਂ ਨੇ ਕਹਿਤਾ ਵੀ ਅਸੀਂ 15 ਤਰੀਕ ਨੂੰ ਲਾਈਟ ਛੱਡ ਰਹੇ ਹਾਂਗੇ, ਫਿਰ ਤਕਰੀਬਨ ਸਾਰੇ ਵੀ ਜਿੰਨੇ ਵੀ ਕਿਸਾਨ ਸੀ ਆਪਣੇ ਪਿੰਡ ਦੇ, ਕਿਸੇ ਕੋਲ ਹੈ ਨਹੀਂ ਸੀ ਪਨੀਰੀ, ਫਿਰ ਕਿਸੇ ਨੇ ਕਿਤੋਂ ਲਈ, ਕਿਸੇ ਨੇ ਕਿਤੋਂ ਲਈ, ਫਿਰ ਪੂਸਾ ਦਾ ਬੀਜ ਥੋੜ੍ਹਾ ਥੋੜ੍ਹਾ ਲੈ ਲਿਆ। ਇਸ ਲਈ ਹੁਣ ਅਸੀਂ ਕੀ ਕਰ ਰਹੇ ਹਾਂ, ਮਤਲਬ ਅੱਧੀ ਕੁ ਤਾਂ ਪੂਸਾ ਲਾ ਰਹੇ ਹਾਂ ਤੇ ਅੱਧੀ ਕੁ ਜਿਵੇਂ 126 ਆ ਗਈ ਤੇ ਜਾਂ ਬਾਂਸਪਤੀ ਉਹ ਲਾਵਾਂਗੇ।
ਹੋ? ਕਿ ਰਕਬਾ ਘਟਾ ਲਿਆ ਪੂਸਾ?
ਰਕਬਾ ਘਟਾ ਲਿਆ ਜੀ, ਹਾਂ, ਜਿਵੇਂ 20 ਕਿੱਲੇ ਪੂਸਾ ਦੇ ਹੋ ਗਏ, 20 ਕਿੱਲੇ ਦੂਜੀ ਦੇ ਹੋ ਗਏ ਬਾਂਸਪਤੀ ਤੇ।
ਤੁਹਾਨੂੰ ਲੱਗਦਾ ਕਿ ਜੇ ਪਾਣੀ ਬਚਾਉਣਾ ਜਾਂ ਕੁਛ ਹੋਰ ਬਚਾਉਣਾ ਦੂਜੀਆਂ ਫਸਲਾਂ ਬਾਰੇ ਜਾਂ ਵਧੀਆ ਨੇ ਜਾਂ ਕਿਵੇਂ, ਜਾਂ ਤੁਹਾਨੂੰ ਕੀ ਡਰ ਸੀ ਪਹਿਲਾਂ ਕਿਉਂ ਨਹੀਂ ਲਾਉਂਦੇ ਤੇ?
ਐਤਕੀ ਵੀਰ ਜੀ ਅਸਲ 'ਚ ਸਾਰੇ ਕਿਸਾਨ ਤਿਆਰ ਸੀ ਵੀ ਅਸੀਂ ਬਾਂਸਪਤੀ ਜਾਂ 126 ਲਾਵਾਂਗੇ, ਜੋ ਕਿ ਘੱਟ ਦਿਨ ਦੇ ਵਿੱਚ ਪੱਕਦੀ ਹੈ। ਜਦੋਂ ਸਰਕਾਰ ਨੇ ਤਰੀਕ ਦੇਤੀ 15, ਫਿਰ ਲੋਕਾਂ ਨੂੰ ਫੇਰ ਹੋ ਗਿਆ ਵੀ ਚਲੋ ਐਤਕੀ ਇਹਦਾ ਥੋੜ੍ਹਾ ਜਿਹਾ ਝਾੜ ਵੱਧ ਹੁੰਦਾ, ਵੀ ਚਲੋ ਪੂਸਾ ਫੇਰ ਲਾ ਲਓ। ਵੈਸੇ ਐਤਕੀ ਲੋਕਾਂ ਦਾ ਹੈ ਨਹੀਂ ਸੀ ਮੂਡ ਇਹ 'ਤੇ, ਪਰ ਫੇਰ ਵੀ ਸਰਕਾਰ ਨੇ ਮੂਡ ਬਣਾਇਆ, ਇਹ ਨਹੀਂ ਹੈ ਨਹੀਂ ਸੀ।
ਪਤਾ ਹੀ ਹੈ ਵੀ ਪੰਜਾਬ ਸਰਕਾਰ ਵੱਲੋਂ ਜਦੋਂ ਦਾ ਪੂਸਾ 44 ਦਾ ਮਤਲਬ ਜਾਂ ਲੰਮੀਆਂ ਕਿਸਮਾਂ ਨੇ ਜਿਹੜੀਆਂ ਪੱਕਣ ਵਾਲੀਆਂ, ਉਹਨਾਂ ਨੂੰ ਬੈਨ ਕੀਤਾ ਗਿਆ ਹੈਗਾ। ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦਾ ਰੁਝਾਨ ਹੈਗਾ ਦੂਜੀਆਂ ਵੈਰਾਈਟੀਆਂ ਵੱਲ ਵੱਧ ਰਿਹਾ ਹੈਗਾ, ਠੀਕ ਹੈ। ਉਹਦੇ ਚੋਂ ਨਿਕਲ ਕੇ ਸਾਹਮਣੇ ਆਇਆ ਵੀ PR 131, 126 ਜਿਹੜੀਆਂ ਆਮ ਪਰਮਲ ਕਿਸਮਾਂ ਨੇ, ਉਹਨਾਂ ਦਾ ਜਿਹੜਾ ਰਕਬਾ ਹੈਗਾ ਕਾਫੀ ਹੱਦ ਤੱਕ ਵਧੇਗਾ। ਅਨੁਮਾਨਿਤ ਹੈ ਵੀ 25-30% ਦੇ ਲਗਭਗ ਜਿਹੜਾ ਰਕਬਾ ਹੈਗਾ ਉਹਨਾਂ ਫਸਲਾਂ ਥੱਲੇ ਆਏਗਾ, ਮਤਲਬ ਪਰਮਲ ਵੈਰਾਈਟੀ ਥੱਲੇ ਆਏਗਾ। ਔਰ ਨਾਲ ਹੀ ਇੱਕ ਟ੍ਰੈਂਡ ਇਹ ਵੀ ਹੈ ਵੀ ਉਸ ਤੋਂ ਉਲਟ ਜਿਹੜਾ ਬਾਸਮਤੀ ਥੱਲੇ ਵੀ ਸਾਡੀ ਕੋਸ਼ਿਸ਼ ਹੈ ਵੀ ਜਿਹੜਾ ਸੰਗਰੂਰ ਦੇ ਵਿੱਚ ਜਿਹੜਾ ਰਕਬਾ ਹੈਗਾ ਪਿਛਲੇ ਸਾਲ ਦੇ ਮੁਕਾਬਲੇ ਵਧਣ ਦੀ ਸੰਭਾਵਨਾ ਹੈਗੀ।
ਸਰ, ਪੂਸਾ ਦਾ ਲੇਕਿਨ ਪਿਛਲੇ ਸਾਲ ਵੀ ਘਟਿਆ ਸੀ, ਇਸ ਵਾਰ ਮਤਲਬ ਟੋਟਲ ਪੂਸਾ ਕਿੰਨੇ ਪਰਸੈਂਟ ਲੱਗਣ ਦੀ ਤੁਹਾਨੂੰ ਉਮੀਦ ਹੈਗੀ ਜੇ ਤੁਸੀਂ?
ਪੂਸਾ ਜੇਕਰ ਦੇਖਿਆ ਜਾਵੇ, ਜੇਕਰ 2,38,000 ਹੈਕਟੇਅਰ ਦੇ ਵਿੱਚੋਂ ਅਸੀਂ ਦੇਖਦੇ ਹਾਂ ਤਾਂ ਸਾਡੇ ਕੋਲ ਪਿਛਲੇ ਸਾਲ 50% ਦੇ ਲਗਭਗ ਜਾਂ 60, 55 ਤੋਂ 60 ਦੇ ਵਿੱਚ ਰਕਬਾ ਰਹਿੰਦਾ ਸੀਗਾ ਪੂਸਾ 44 ਦਾ। ਇਸ ਵਾਰ ਹੈਗਾ ਜਿਹੜਾ, ਕਿਉਂਕਿ ਦੇਖੋ ਸੇਲ ਤਾਂ ਜਿਹੜੇ ਪ੍ਰਾਈਵੇਟ ਡੀਲਰ ਜਾਂ ਕਿਸੇ ਵੀ ਏਜੰਸੀ ਨੇ ਪੂਸਾ 44 ਦਾ ਵੀ ਤਾਂ ਸੇਲ ਨਹੀਂ ਕੀਤਾ। ਹਾਂ, ਉਹ ਕਿਸਾਨਾਂ ਨੇ ਥੋੜ੍ਹਾ ਬਹੁਤ ਜਿਨ੍ਹਾਂ ਕੋਲ ਆਪਣਾ ਵੀ ਪਿਆ ਉਹਨਾਂ ਨੇ ਹੀ ਲਗਾਇਆ ਹੈਗਾ। ਜਾਣੀ ਅਨੁਮਾਨਿਤ ਜੇ 50 ਜਾਂ 60% ਪਿਛਲੇ ਸਾਲ ਰਹਿੰਦਾ ਸੀਗਾ, ਇਸ ਵਾਰ ਜਿਹੜਾ ਏਰੀਆ ਹੈਗਾ 25 ਜਾਂ 30% ਰਹਿਣ ਦੀ ਸੰਭਾਵਨਾ ਹੈਗੀ।
ਸਰ, ਇਹਦੇ ਨਾਲ ਜਿਹੜੇ ਦੂਸਰੇ ਬੀਜ ਨੇ, ਜਿਵੇਂ ਤੁਸੀਂ ਕਹਿੰਦੇ 26 ਹੈ, 27, 31 ਹੈ, ਦੂਸਰੀਆਂ ਬਾਸਮਤੀ, ਇਹਨਾਂ ਦੀ ਲਗਾਈ ਦਾ ਸਮਾਂ ਤਾਂ ਅੱਗੇ ਹੋਏਗਾ, ਤਾਂ ਪਾਣੀ ਦਾ ਕਿੰਨਾ ਕੁ ਬਚਤ?
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਪਾਣੀ ਦੀ ਬਿਲਕੁਲ ਬਚਤ ਹੈ ਜੀ। ਜਿਵੇਂ ਕਿ ਤੁਹਾਨੂੰ ਦੱਸ ਹੀ ਦਈਏ ਕਿ ਨੈਕਸਟ ਵੀਕ ਹੈ ਕਿ ਜਿਹੜੀ ਬਾਰਿਸ਼ ਦੀ ਵੀ ਪ੍ਰੈਡਿਕਸ਼ਨ ਹੈ। ਕੁਦਰਤੀ ਗੱਲ ਹੈ ਕਿ ਜਿਹੜੀਆਂ ਵੈਰਾਈਟੀਆਂ ਸ਼ਾਰਟ ਡਿਊਰੇਸ਼ਨ ਵੈਰਾਈਟੀ ਨੇ, ਆਪਾਂ ਉਹ ਬੀਜਾਂਗੇ ਤਾਂ ਕੁਛ ਸਾਡਾ ਜਿਹੜਾ ਅੰਡਰਗਰਾਊਂਡ ਵਾਟਰ ਹੈਗਾ ਉਹਦਾ ਵੀ ਜਿਹੜਾ ਲੈਵਲ ਆ ਸਥਿਰ ਰਹੂਗਾ ਔਰ ਜ਼ਿਆਦਾ ਅਸੀਂ ਜਿਹੜਾ ਬਾਰਿਸ਼ ਦਾ ਪਾਣੀ ਆ ਉਹਨੂੰ ਯੂਟੀਲਾਈਜ਼ ਕਰਕੇ ਜਿਹੜੀ ਆਪਣੀ ਫਸਲ ਹੈਗੀ ਉਹ ਪਕਾ ਸਕਦੇ ਹਾਂ।
ਕਿਸਾਨ ਸੰਗਠਨਾਂ ਨੇ ਸ਼ੰਭੂ ਬਾਰਡਰ ਤੇ ਕੀਤੀ ਪ੍ਰੈਸ ਕਾਨਫਰੰਸ। ਸੜਕ ਕਿਸਾਨਾਂ ਨੇ ਨਹੀਂ ਬਲਕਿ ਹਰਿਆਣਾ ਤੇ ਕੇਂਦਰ ਸਰਕਾਰ ਵੱਲੋਂ ਬੰਦ ਕੀਤੀਆਂ ਗਈਆਂ। ਕੇਂਦਰ ਸਰਕਾਰ ਅਤੇ ਆਮ ਆਦਮੀ ਪਾਰਟੀ ਦੇ ਇਸ਼ਾਰੇ ਤੇ 23 ਜੂਨ ਵਾਲੀ ਘਟਨਾ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼ ਸੀ।
ਸਰਦਾਰ ਜਗਤ ਸਿੰਘ, ਸੂਬਾ ਆਗੂ, ਭਾਰਤੀ ਕਿਸਾਨ ਏਕਤਾ ਭਟੇੜੀ ਕਲਾਂ। ਸਾਨੂੰ ਇੱਥੇ ਬੈਠੇ ਨੂੰ, ਅਸੀਂ ਲੋਕਲ ਹੈ, ਪਟਿਆਲੇ ਜ਼ਿਲ੍ਹੇ ਦੇ ਹਾਂ। 4 ਮਹੀਨੇ ਹੋ ਗਏ ਜਿਹੜਾ ਇਹ ਰਸਤਾ ਬੰਦ ਹੋਇਆ। ਇਹ 6 ਤਰੀਕ ਨੂੰ ਮੈਂ FR ਇੱਥੇ ਸ਼ੰਭੂ ਥਾਣੇ ਦੇ ਵਿੱਚ ਆਇਆ ਤਾਂ ਕਰਾਉਣ। 6 ਤਰੀਕ ਨੂੰ ਇੱਥੇ ਜਿਹੜਾ ਆਹ ਟੋਲ ਪਲਾਜ਼ੇ ਤੇ ਕੰਧਾਂ ਹੋ ਰਹੀਆਂ ਤੀਆਂ, 6 ਤਰੀਕ ਨੂੰ ਹੋ ਰਹੀਆਂ ਤੀਆਂ। ਅਸੀਂ ਕਿਸਾਨਾਂ ਨੇ 13 ਤਰੀਕ ਨੂੰ ਆਉਣਾ ਤਾ, ਇਹਨਾਂ ਨੇ ਸਰਕਾਰ ਨੇ 7 ਦਿਨ ਪਹਿਲੇ ਧਰਨਾ ਆਹ ਟੋਲ ਪਲਾਜ਼ਾ ਆਪਣਾ ਬੈਰੀਅਰ ਲਾਤੇ। ਤਾਂ ਕਿਸਾਨਾਂ ਨੇ ਜਿੱਦਣ 13 ਤਰੀਕ ਨੂੰ ਆਇਆ ਹੋਇਆ, ਉੱਦਣ ਅੱਥਰੂ ਗੈਸ ਤੇ ਗੋਲੀਆਂ ਦੀ ਬਾਰਿਸ਼ ਹੋਈ ਹੈ। ਸਾਡਾ ਇੱਕ ਟੈਂਕ ਵੀ ਖੜ੍ਹਾ ਰਿਹਾ ਭਟੇੜੀ ਕਲਾਂ ਜਥੇਬੰਦੀ ਦਾ, ਉਹ ਵੀ ਹੁਣ ਉੱਥੋਂ ਅਸੀਂ 3 ਮਹੀਨੇ ਬਾਅਦ ਉਹ ਕੱਢ ਕੇ ਲਿਆਏ ਹਾਂ, ਸਾਨੂੰ ਉਹ ਵੀ ਨਹੀਂ ਕੱਢਣ ਦਿੰਦੇ। ਤੇ ਮੇਰਾ ਕਹਿਣ ਦਾ ਭਾਵ ਹੈ ਕਿ ਸਾਡੇ ਜਿਹੜੇ ਇਲਾਕੇ ਦੇ ਨੇ, ਇੱਧਰੋਂ ਸਾਡੀ ਜਥੇਬੰਦੀ ਦੇ ਬੰਦੇ ਆ, 30-35 ਪਿੰਡ ਆਏ ਵੇ ਨੇ, ਉਹ ਵੀ ਇਹੀ ਕਹਿਣਗੇ। ਮੈਂ ਇੰਨਾ ਹੀ ਕੁਛ ਕਹਿੰਦਾ ਹੋਇਆ ਕਹਿਣਾ ਵੀ ਇਹ ਸਰਕਾਰ ਨੇ ਰਸਤਾ ਬੰਦ ਕਰਿਆ, ਕਿਸਾਨਾਂ ਨੇ ਕੋਈ ਰਸਤਾ ਨਹੀਂ ਕਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰੀਕ ਨੂੰ ਜਿਹੜੀ ਸਾਡੀ ਘਟਨਾ ਵਾਪਰੀ ਆ ਸਟੇਜ ਦੇ ਉੱਤੇ, ਉਸ ਨੂੰ ਅਸੀਂ ਸਾਡੇ ਦੋਵੇਂ ਫੋਰਮਾਂ ਵੱਲੋਂ ਇਸ ਤਰ੍ਹਾਂ ਦੇਖਦੇ ਹਾਂ, ਕਿਉਂਕਿ ਇੱਕ ਹੁੰਦਾ ਸ਼ਰਾਰਤੀ ਅਨਸਰ, ਇੱਕ ਹੁੰਦਾ ਸਮਝ ਵਾਲਾ ਬੇਸਮਝ। ਜਾਣੀ ਬੇਸਮਝ ਤੇ ਸ਼ਰਾਰਤੀ ਅਨਸਰ ਦੋਵਾਂ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਸ਼ਰਾਰਤੀ ਅਨਸਰਾਂ ਵੱਲੋਂ ਇੱਕ ਸਾਜ਼ਿਸ਼ ਰਚੀ ਗਈ ਜਿਹਦੇ ਤਹਿਤ ਸਾਡੇ ਮੋਰਚੇ ਨੂੰ ਬਦਨਾਮ ਕਰਨਾ ਸੀ, ਤੇ ਉਹ ਸ਼ਰਾਰਤੀ ਅਨਸਰ ਸਰਕਾਰ ਦੇ ਸੈੱਲ ਨੇ, ਪ੍ਰਸ਼ਾਸਨ ਦੇ ਸੈੱਲ ਨੇ। ਜਾਣੀ ਪ੍ਰਸ਼ਾਸਨ ਦੀ ਅੱਖ ਦੇ ਹੇਠ, ਸਰਕਾਰ ਦੀ ਅੱਖ ਦੇ ਹੇਠ ਸਾਰਾ ਕੁਝ ਵਾਪਰਿਆ। ਪੰਜਾਬ ਸਰਕਾਰ, ਪੰਜਾਬ ਸਰਕਾਰ ਦਾ ਪ੍ਰਸ਼ਾਸਨ, ਹਰਿਆਣਾ ਸਰਕਾਰ, ਕੇਂਦਰ ਸਰਕਾਰ ਇਸ ਘਟਨਾ ਦੀ ਜ਼ਿੰਮੇਵਾਰ ਹੈ, ਤੇ ਉਹ ਸ਼ਰਾਰਤੀ ਅਨਸਰ ਜ਼ਿੰਮੇਵਾਰ ਹੈ ਜਿਨ੍ਹਾਂ ਦੇ ਆਪਦੇ ਨਿੱਜੀ ਹਿੱਤ ਛੁਪੇ ਹੋਏ ਇਹਨਾਂ ਗੱਲਾਂ ਬਾਤਾਂ ਦੇ ਪਿੱਛੇ। ਇੱਥੇ ਰੁਕਾਵਟਾਂ ਸਾਡੇ ਕਿਸਾਨਾਂ ਨੇ ਨਹੀਂ ਖੜ੍ਹੀਆਂ ਕੀਤੀਆਂ ਹੋਈਆਂ, ਤੁਹਾਨੂੰ ਸਾਰੇ ਸਾਡੇ ਪ੍ਰੈਸ ਵਾਲੇ ਵੀਰਾਂ ਨੂੰ ਪਤਾ ਹੈ, ਅਸੀਂ ਕੋਈ ਸੜਕ ਨਹੀਂ ਰੋਕੀ ਹੋਈ। ਕੇਂਦਰ ਸਰਕਾਰ ਨੇ ਦੀਵਾਰਾਂ ਕੱਢੀਆਂ ਹੋਈਆਂ ਕੰਧਾਂ ਦੇ ਉੱਤੇ, ਰੁਕਾਵਟਾਂ ਖੜ੍ਹੀਆਂ ਕੀਤੀਆਂ ਹੋਈਆਂ। ਸਾਡੇ ਤਾਂ ਬੰਦੇ ਸ਼ਹੀਦ ਹੋ ਗਏ, ਬੰਦੇ ਫੱਟੜ ਹੋ ਗਏ, ਸਾਡੇ ਕਿੰਨੇ ਵਹੀਕਲਾਂ ਦਾ ਨੁਕਸਾਨ ਹੋ ਗਿਆ। ਅਸੀਂ ਪਹਿਲੇ ਦਿਨ ਤੋਂ ਮੰਗ ਕਰ ਰਹੇ ਹਾਂ ਕਿ ਰਸਤਾ ਖੋਲ੍ਹੇ ਸਰਕਾਰ, ਅਸੀਂ ਦਿੱਲੀ ਜਾਣਾ ਹੈ। ਜਾਣੀ ਇਸ ਕਰਕੇ ਉਸ ਚੀਜ਼ ਦੀ ਮੰਗ ਕਰਨੀ ਜਿਹੜੀ ਤੁਹਾਡੇ ਪਾਸ ਕੋਈ ਚੀਜ਼ ਨਹੀਂ, ਮੈਂ ਉਸ ਚੀਜ਼ ਦੀ ਤੁਹਾਡੇ ਕੋਲੋਂ ਮੰਗ ਕਰਾਂ, ਇਹ ਸ਼ਰਾਰਤੀ ਅਨਸਰ ਦਾ ਕੰਮ ਹੁੰਦਾ। ਇਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਸ਼ਰਾਰਤੀ ਅਨਸਰ ਕਹਿੰਦੇ ਆ ਜਿਹੜੇ ਬੇਵਜ੍ਹਾ ਉਹ ਸਾਡੇ ਅਣਭੋਲ ਲੋਕਾਂ ਨੂੰ ਲਿਆ ਕੇ ਸਾਡੇ ਮੋਰਚੇ 'ਚ ਖੜ੍ਹਾ ਕਰਦੇ ਆ ਤੇ ਸਾਡੇ ਗਲ ਪਾਉਂਦੇ ਆ, ਸਾਡੇ ਮੋਰਚੇ ਦੇ ਹਾਲਾਤ ਖਰਾਬ ਕਰਨ ਦੇ ਲੱਗੇ ਹੋਏ ਆ। ਜਾਣੀ ਸ਼ਰਾਰਤੀ ਅਨਸਰਾਂ ਦੇ ਬੈਕ ਸਾਈਡ ਪੰਜਾਬ ਸਰਕਾਰ ਹੈ, ਪੰਜਾਬ ਦਾ ਸਮੁੱਚਾ ਪ੍ਰਸ਼ਾਸਨ ਹੈ ਤੇ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਇਹ ਦੋਸ਼ੀ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ, ਜੇ ਇਨਸਾਫ ਨਾਂ ਦੀ ਚੀਜ਼ ਹੈ, ਜਿਹੜੇ ਬੰਦਿਆਂ ਨੇ ਸਾਡੀ ਸਟੇਜ ਤੇ ਆ ਕੇ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਤੇ ਬਣਦੀਆਂ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਜਾਵੇ।
ਪਿੰਡ ਉਗੋਕੇ ਵਿਖੇ ਉਸ ਸਮੇਂ ਗਰੀਬ ਪਰਿਵਾਰ ਦੇ ਘਰ ਮਾਤਮ ਛਾ ਗਿਆ ਜਦੋਂ ਉਹਨਾਂ ਦਾ ਨੌਜਵਾਨ ਪੁੱਤ ਸੁਖਪ੍ਰੀਤ ਸਿੰਘ ਘਰ ਨੇੜੇ ਛੱਪੜ ਵਿੱਚ ਡੁੱਬਣ ਕਾਰਨ ਮੌਤ ਹੋ ਗਈ। ਇਸ ਮੌਕੇ ਪੀੜਤ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੁਖਪ੍ਰੀਤ ਸਿੰਘ ਪਿਛਲੀ ਲੰਘੀ ਰਾਤ ਨੂੰ ਆਪਣੇ ਘਰ ਆ ਰਿਹਾ ਸੀ ਤਾਂ ਅਚਾਨਕ ਉਹਦਾ ਪੈਰ ਛੱਪੜ ਵਿੱਚ ਤਿਸਲਣ ਨਾਲ ਉਹ ਛੱਪੜ ਵਿੱਚ ਡਿੱਗ ਗਿਆ। ਛੱਪੜ ਵਿੱਚ ਇਸ ਤਰ੍ਹਾਂ ਗੰਦਗੀ ਅਤੇ ਦਲਦਲ ਜ਼ਿਆਦਾ ਹੋਣ ਕਾਰਨ ਉਹ ਬਾਹਰ ਨਹੀਂ ਨਿਕਲ ਸਕਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਛੱਪੜ ਵਿੱਚ ਪਹਿਲਾਂ ਵੀ 3 ਮੌਤਾਂ ਹੋ ਚੁੱਕੀਆਂ ਹਨ।
ਕੀ ਕਹਿਣਾ ਚਾਹੁੰਦੇ ਹਾਂ, ਸੁਖਬੀਰ ਸਿੰਘ ਜੀ ਆਪਣੇ ਕੰਮ ਤੋਂ ਆ ਰਿਹਾ ਸੀਗਾ, 8 ਕੁ ਦਾ ਟਾਈਮ ਸੀਗਾ ਜੀ। 8 ਦੇ ਟਾਈਮ ਤੋਂ ਉਹ ਇੱਥੇ ਛੱਪੜ ਦੇ ਨਾਲ ਵੀ ਪੈਰ ਉਹਨਾਂ ਦਾ ਤਿਲਕ ਗਿਆ, ਇਸ ਕਰਕੇ ਉਹਨਾਂ ਦੀ ਡੈਥ ਹੋ ਚੁੱਕੀ ਹੈ। ਅਤੇ ਉਹ ਫੌਜ ਦੀ ਵੀ ਟ੍ਰੇਨਿੰਗ ਕਰ ਰਹੇ ਸੀਗੇ, ਬਹੁਤ ਪੜ੍ਹੇ ਸੀਗੇ, ਫੌਜ ਦੀ ਟ੍ਰੇਨਿੰਗ ਕਰ ਰਹੇ ਸੀ, ਇਸ ਕਰਕੇ ਉਹਨਾਂ ਦੀ ਵੀ ਪੈਰ ਤਿਲਕਣ ਕਾਰਨ ਮੌਤ ਹੋ ਗਈ, ਛੱਪੜ ਦੇ ਨਾਲ ਡੈਥ ਹੋ ਗਈ ਆ। ਅਤੇ ਇਹ ਬਹੁਤ ਗਰੀਬ ਬੰਦੇ ਨੇ ਜੀ, ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ। ਹੁਣ ਐਂ ਕਰਕੇ ਵੀ ਅੱਗੇ ਪਹਿਲਾਂ ਵੀ ਮੌਤਾਂ ਹੋ ਚੁੱਕੀਆਂ ਨੇ ਅਤੇ ਤਿੰਨ ਇੱਕ ਮੁੰਡੇ ਦੀ ਡੈਥ ਹੋ ਗਈ ਛੋਟੇ ਦੀ, ਉਹ ਵੀ ਛੱਪੜ ਵਿੱਚ ਡਿੱਗ ਕੇ ਹੋਈ ਆ। ਇਹਦਾ ਕੋਈ ਹੱਲ ਕੀਤਾ ਜਾਵੇ। ਅਤੇ ਅੱਗੇ ਬਾਰਿਸ਼ਾਂ ਵੀ ਆ ਰਹੀਆਂ ਏ, ਬਾਰਿਸ਼ਾਂ ਕਰਕੇ ਇਹਨਾਂ ਦਾ ਘਰਾਂ ਵਿੱਚ ਪਾਣੀ ਵੀ ਆ ਸਕਦਾ ਜੀ, ਅਤੇ ਇਹਨਾਂ ਦੀ ਕੋਈ ਸਹਾਇਤਾ ਜਾਂ ਕੋਈ ਹੱਲ ਕੀਤਾ ਜਾਵੇ।
ਅਜੈਬ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਇੱਥੇ ਸੁਖਪ੍ਰੀਤ ਸਿੰਘ ਮੁੰਡਾ ਜਿਹੜਾ ਭਰਤੀ ਦੀ ਟ੍ਰੇਨਿੰਗ ਦੀ ਤਿਆਰੀ ਕਰ ਰਿਹਾ ਸੀਗਾ, ਹੁਣ ਛੁੱਟੀਆਂ ਹੋਣ ਕਰਕੇ ਉਹ ਆਪਦੇ ਨਾਲ ਕੰਮ ਤੋਂ ਆ ਰਿਹਾ ਸੀ ਤਕਰੀਬਨ 8 ਕੁ ਵਜੇ ਜੀ। ਲਾਈਟ ਨਾ ਹੋਣ ਕਰਕੇ ਉਹ ਇੱਧਰ ਦੀ ਆਪਦੇ ਰਸਤੇ ਤੁਰਿਆ ਆਉਂਦਾ ਸੀਗਾ, ਉਹ ਛੱਪੜ ਦੇ ਵਿੱਚ ਪੈਰ ਤਿਲਕ ਕੇ ਉਹ ਡਿੱਗ ਪਿਆ ਜੀ, ਇਸ ਕਰਕੇ ਉਹਦੀ ਮੌਤ ਹੋ ਗਈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂਗੇ, ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵੀ ਇਹ ਪਾਣੀ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਜੀ। ਕੱਲ੍ਹ ਨੂੰ ਬਾਰਿਸ਼ਾਂ ਦਾ ਟਾਈਮ ਹੋ ਗਿਆ ਜੀ, ਬਾਰਿਸ਼ਾਂ ਦਾ ਟਾਈਮ ਹੋਣ ਕਰਕੇ ਵੀ ਘਰਾਂ 'ਚ ਵੀ ਪਾਣੀ ਵੜ ਸਕਦਾ, ਤਕਰੀਬਨ ਉੱਤੇ ਹੀ ਚੜ੍ਹਿਆ ਪਿਆ ਪਾਣੀ ਇਹਨਾਂ ਦੇ ਜੀ।
ਅੱਗੇ ਵੀ ਇੱਥੇ ਤਿੰਨ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਕਿ ਪਾਣੀ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਜੀ। ਸਾਰੇ ਪਿੰਡ ਦਾ ਪਾਣੀ ਇੱਥੇ ਹੀ ਡਿੱਗਦਾ ਜੀ ਆ ਕੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇਹਦਾ ਹੱਲ ਕੱਢਿਆ ਜਾਵੇ, ਇਹਦਾ ਨਿਕਾਸ ਕਰਿਆ ਜਾਵੇ ਜੀ। ਜਿੱਥੇ ਭਿਆਨਕ ਬਿਮਾਰੀਆਂ ਦੇ ਕਾਰਨ ਇੱਥੇ ਪਹਿਲਾਂ ਵੀ ਇੱਕ ਦੋ ਮੌਤਾਂ ਹੋ ਚੱਲੀਆਂ ਨੇ ਇੱਥੇ ਜੀ, ਅਤੇ ਇੱਕ ਛੋਟਾ ਜਿਹਾ ਬੱਚਾ ਪਹਿਲਾਂ ਵੀ ਇੱਥੇ ਨਾ ਛੱਪੜ ਦੇ ਵਿੱਚ ਡਿੱਗ ਕੇ ਮਰ ਚੁੱਕਿਆ ਜੀ। ਅਤੇ ਹੁਣ ਇਹ ਨੌਜਵਾਨ ਮੁੰਡਾ ਜੀ 21-22 ਸਾਲਾਂ ਦਾ ਮੁੰਡਾ ਸੀਗਾ, ਤੇ ਇਹ ਵੀ ਮਤਲਬ ਇੱਥੇ ਇਹਦੇ ਵਿੱਚ ਡਿੱਗ ਕੇ ਮਰ ਗਿਆ ਜੀ। ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈਗਾ ਜੀ ਇੱਥੇ। ਉਹ ਰਾਤ ਨੂੰ ਤੁਰਿਆ ਆਉਂਦਾ ਸੀਗਾ, ਆਪਦੇ ਕੰਮ ਤੋਂ ਆ ਰਿਹਾ ਸੀ, ਇਸ ਕਰਕੇ ਉਹ ਹੋ ਗਿਆ ਜੀ।
ਸੜਕੀ ਹਾਦਸਿਆਂ ਵਿੱਚ ਲਗਾਤਾਰ ਵਾਧਾ ਹੁੰਦਾ ਦਿਖਾਈ ਦੇ ਰਿਹਾ। ਲਾਪਰਵਾਹੀ ਤੇ ਤੇਜ਼ ਰਫ਼ਤਾਰੀ ਕਾਰਨ ਕਈ ਕੀਮਤੀ ਜਾਨਾਂ ਵੀ ਜਾ ਰਹੀਆਂ ਹਨ, ਪਰ ਲੋਕ ਅਜੇ ਵੀ ਤੇਜ਼ ਰਫ਼ਤਾਰੀ ਤੋਂ ਬਾਜ਼ ਨਹੀਂ ਆ ਰਹੇ। ਅਜਿਹਾ ਹੀ ਮਾਮਲਾ ਅੱਜ ਬਰਨਾਲਾ ਤੋਂ ਸਾਹਮਣੇ ਆਇਆ, ਜਦੋਂ ਕਿ ਇੱਕ ਪ੍ਰਾਈਵੇਟ ਬੱਸ ਬਰਨਾਲਾ ਤੋਂ ਬੱਸ ਸਟੈਂਡ ਜਾ ਰਹੀ ਸੀ ਤਾਂ ਗੁੱਡੀ ਪੁਲ ਉਤਰਨ ਸਾਰ ਹੀ ਦੋ ਮੋਟਰਸਾਈਕਲ ਸਵਾਰ ਬੱਸ ਦੇ ਸਾਹਮਣੇ ਆ ਗਏ, ਜਿਸ ਕਾਰਨ ਦੋਵੇਂ ਮੋਟਰਸਾਈਕਲ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ ਲਿਜਾਂਦਾ ਗਿਆ, ਜਿਨ੍ਹਾਂ ਦੀ ਪਹਿਚਾਣ ਜਗਸੀਰ ਸਿੰਘ ਅਤੇ ਬੂਟਾ ਸਿੰਘ, ਜੋ ਪਿੰਡ ਕਲਿਆਣ, ਜ਼ਿਲ੍ਹਾ ਬਠਿੰਡਾ ਵਜੋਂ ਹੋਈ ਹੈ।
ਐਕਸੀਡੈਂਟ ਹੁੰਦੇ ਆ ਰੋਜ਼, ਹਰ ਰੋਜ਼ ਹੁੰਦੇ ਆ, ਠੀਕ ਆ। ਜਾਂ ਤਾਂ ਕੋਈ ਹੰਪਾ ਦਾ ਇੱਥੇ ਬਣਾਇਆ ਜਾਵੇ ਵੀ ਹੰਪ ਨਾਲ ਥੋੜ੍ਹੀ ਸਪੀਡ ਆ ਜਿਹੜੀ ਸਲੋ ਹੋ ਜਾਵੇ। ਬਹੁਤ ਤੇਜ਼ ਆਉਂਦੀਆਂ ਬੱਸਾਂ, ਰੋਜ਼ ਦਾ ਕੰਮ ਹੈ, ਦੋ ਚਾਰ ਐਕਸੀਡੈਂਟ ਹਰ ਰੋਜ਼ ਹੁੰਦੇ ਆ।
ਐਕਸੀਡੈਂਟ 'ਚ ਕਿੰਨੇ ਜਣੇ ਦੀ ਮੌਤ ਹੋਈ ਹੈਗੀ ਹੈ?
ਮੈਨੂੰ ਲੱਗਦਾ ਦੋ ਜਣੇ ਆ, ਦੋ ਜਣੇ ਸੀਗੇ, ਬਾਕੀ ਹਸਪਤਾਲ ਲੈ ਕੇ ਗਏ ਆ।
ਬਹੁਤ ਐਕਸੀਡੈਂਟ ਹੁੰਦੇ ਨੇ ਜੀ, ਬਹੁਤ ਕੀਮਤੀ ਜਾਨਾਂ ਚਲੀ ਗਈਆਂ। ਹੁਣ ਵੀ ਬੱਸ ਇੰਨੀ ਤੇਜ਼ ਉਤਰੀ ਪੁਲ ਤੋਂ, ਦੋ ਮੋਟਰਸਾਈਕਲ ਵਾਲੇ ਬਜ਼ੁਰਗ ਕੁਚਲਤੇ ਜੀ ਇਹਨਾਂ ਨੇ। ਅੱਗੇ ਆਮ ਹੀ ਹੋ ਜਾਂਦਾ ਜੀ। ਇੱਥੇ ਅਸੀਂ ਕਹਿੰਦੇ ਹਾਂ ਵੀ ਆਹ ਪੁਲ ਦੀ ਦੇਖ ਰੇਖ ਕਰੀ ਜਾਵੇ, ਇਹਦਾ ਸਹੀ ਧਿਆਨ ਕੀਤਾ ਜਾਵੇ ਵੀ ਐਕਸੀਡੈਂਟ ਨਾ ਹੋਣ, ਵੀ ਇਹਨੂੰ ਵਧਾ ਕੇ ਗਾਹਾਂ ਲੈ ਜਾਣ ਜਾਂ ਕੋਈ ਇੱਥੇ ਹੋਰ ਪ੍ਰਬੰਧ ਕੀਤਾ ਜਾਵੇ ਜੀ, ਐਕਸੀਡੈਂਟ ਦਾ ਬਚਾਅ ਰਹੇ।
ਕੀ ਕਹਿਣਾ?
ਇੱਥੇ ਲਗਭਗ ਜਾਂ ਤਾਂ ਹੁੰਦਾ ਪ੍ਰਾਈਵੇਟ ਗੱਡੀ ਦਾ ਐਕਸੀਡੈਂਟ, ਜਾਂ ਹੁੰਦਾ ਕਿਲੋਮੀਟਰ ਸਕੀਮ ਵਾਲੀ ਦਾ, ਨਾ ਕਦੇ ਟਰੱਕ ਦਾ ਐਕਸੀਡੈਂਟ ਜਾਂ ਕਦੇ ਕਾਰ ਦਾ। ਮਾੜਾ ਮੋਟਾ ਬੰਦਾ ਮਾਰਨ ਦਾ ਨੁਕਸਾਨ ਹੀ ਬੱਸਾਂ ਕਰਦੀਆਂ ਨੇ, 2 ਕਿਲੋਮੀਟਰ ਸਕੀਮ ਜਾਂ ਪ੍ਰਾਈਵੇਟ। ਜਾਂ ਤਾਂ ਇਹਦਾ ਹੱਲ ਕੀਤਾ ਜਾਵੇ, ਜਿਹੜਾ ਖੁੱਡੀ ਨੂੰ ਰਾਹ ਜਾਂਦਾ ਏ, ਇਹਨੂੰ ਕਿਸੇ ਤਰੀਕੇ ਨਾਲ ਹੋਰ ਗਾਹਾਂ ਤੋਂ ਜਾ ਕੇ ਮੋੜਿਆ ਜਾਵੇ, ਨਹੀਂ ਤਾਂ ਤਕਰੀਬਨ ਇਹ ਲੋਕਾਂ ਦੀਆਂ ਜਾਨਾਂ ਜਾਈ ਜਾਣਗੀਆਂ। ਇੱਥੇ ਹੀ ਇਕੱਠ ਹੋ ਜਾਏ ਕੋਈ ਰੌਲਾ ਪਾ ਕੇ ਹਟ ਜਾਏਗਾ। ਪੁਲਿਸ ਪ੍ਰਸ਼ਾਸਨ ਆਉਂਦਾ ਉਦੋਂ ਅੱਜ ਬੰਦੇ ਮਰ ਜਾਂਦੇ ਨੇ
ਰੋਜ਼ ਦਾ ਕੰਮ ਆ।
ਡੇਲੀ ਦਾ। ਅੱਗੇ ਪਿੱਛੇ ਕੋਈ ਨਹੀਂ ਆਉਂਦਾ, ਇਕੱਠ ਭੀੜ ਲੱਗੀ ਰਹਿੰਦੀ ਆ, ਹੋਰ ਲੱਗੀ ਰਹਿੰਦੀ ਆ। ਜਦੋਂ ਨੁਕਸਾਨ ਹੋ ਜਾਂਦਾ ਉਦੋਂ ਇਕੱਠੇ ਹੋ ਜਾਂਦੇ ਨੇ ਚਾਰ ਬੰਦੇ, ਉਸ ਤੋਂ ਬਾਅਦ ਦੂਜੇ ਦਿਨ ਫੇਰ ਭੁੱਲ ਜਾਂਦੇ। ਜਿਹਦਾ ਮਰ ਜਾਂਦਾ ਉਹਨੂੰ ਪਤਾ ਹੁੰਦਾ ਵੀ ਮੇਰਾ ਕੀ ਹੋ ਗਿਆ।
ਕਹਿਣਾ ਚਾਹੁੰਦੇ ਬਾਪੂ?
ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਹਰ ਰੋਜ਼ ਇੱਥੇ ਕੀਮਤੀ ਜਾਨਾਂ ਜਾਂਦੀਆਂ ਨੇ। ਅਸੀਂ ਬਹੁਤ ਵਾਰੀ ਲਿਖ ਲਿਖ ਕੇ ਵੀ ਦੇ ਚੁੱਕੇ, ਪਰ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਪ੍ਰਸ਼ਾਸਨ ਨੇ। ਇੰਨੀਆਂ ਬੱਸਾਂ ਪ੍ਰਾਈਵੇਟ, ਇੰਨੀ ਤੇਜ਼ ਬੱਸ ਉੱਪਰੋਂ ਆ ਰਹੀ ਆ। ਅੱਜ ਜਿਹੜੀਆਂ ਦੋ ਜਾਨਾਂ ਗਈਆਂ ਨੇ, ਉਹ ਇੱਕੋ ਸਾਈਡ ਤੋਂ ਆ ਰਹੇ ਆ, ਪਿੱਛੋਂ ਬੱਸ ਇੰਨੀ ਤੇਜ਼ ਆ ਰਹੀ ਆ ਕਿ ਉਹਨੂੰ ਕੁਚਲ ਕੇ ਤੁਰ ਗਈ। ਅਸੀਂ ਇਸ ਨੂੰ ਪ੍ਰਸ਼ਾਸਨ ਨੂੰ ਵੀ ਇਹੀ ਕਹਿੰਦੇ ਆ ਵੀ ਇਹਦੀ ਕੋਈ ਰਫ਼ਤਾਰ ਬੰਨੀ ਜਾਵੇ, ਪੁਲ ਦੇ ਉੱਤੋਂ ਆਉਣ ਦੀ ਗੱਡੀ ਦੀ ਕੋਈ ਰਫ਼ਤਾਰ ਨਿਸ਼ਚਿਤ ਕੀਤੀ ਜਾਵੇ ਕਿ ਜਾਨਾਂ ਨਾ ਜਾਣ, ਕੀਮਤੀ ਜਾਨਾਂ ਨਾ ਜਾਣ, ਜਾਂ ਇਸ ਨੂੰ ਕੁਛ ਨਾ ਕੁਛ ਅੱਗੇ ਵਧਾਇਆ ਜਾਵੇ। ਸਾਡੀ ਇਹੀ ਚਿਰ ਤੋਂ ਮੰਗ ਹੈ।
ਮੋਹਾਲੀ ਦੇ ਫੇਜ਼ 6 ਦੇ ਇੱਕ ਨਿੱਜੀ ਸਕੂਲ ਵਿੱਚ ਚਾਈਲਡ ਵੈਲਫੇਅਰ ਕੌਂਸਲ ਪੰਜਾਬ ਵੱਲੋਂ 39ਵਾਂ ਰਾਸ਼ਟਰੀ live to learn together camp ਕਰਵਾਏ ਜਾ ਰਹੇ ਹਨ ਤੇ ਇੱਕ ਕੈਂਪ ਦੇ 6 ਦਿਵਸ ਕੈਂਪ ਦਾ ਉਦਘਾਟਨ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਕੀਤਾ। ਇਸ ਕੈਂਪ ਵਿੱਚ ਹਿੰਦੁਸਤਾਨ ਦੇ ਵੱਖ-ਵੱਖ ਰਾਜਾਂ ਤੋਂ ਆਏ ਹੋਏ ਬੱਚਿਆਂ ਨੇ ਭਾਗ ਲਿਆ ਤੇ ਇਸ ਕੈਂਪ ਵਿੱਚ ਹਿੱਸਾ ਲੈਣ ਵਾਲੇ ਜ਼ਿਆਦਾਤਰ ਬੱਚੇ ਸਪੈਸ਼ਲ ਚਾਈਲਡ ਸਨ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।